ਸਿਰਫ ਤੇਰੇ ਘਰ ਕੇ ਦਾ ਸ਼ਾਰਟ ਕਰ ਕੋਲ ਸ਼ਾਰਟ ਕੀ ਦਾ ਸ਼ੋਰ ਕੀ ਦਾ ਠੀਕ ਹੈ। ਕੱਲ ਥਾਣਾ ਕੁੱਤਵਾਲੀ ਵਿੱਚ ਇੱਕ ਬੰਦਾ ਹਮਿਤ ਨਾਮ ਦਾ ਬੰਦਾ ਆਇਆ ਉਹਨੇ ਆ ਕੇ ਕੰਪਲੇਂਟ ਦਿੱਤੀ ਵੀ ਮੇਰਾ 4 ਲੱਖ ਰੁਪਇਆ ਕਿਸ ਰਿਸ਼ਤੇਦਾਰ ਤੋਂ ਲੈ ਕੇ ਆਇਆ ਉਹ ਮੇਰੇ ਤੋਂ ਖੋਹ ਕਰ ਲਿਆ ਗਿਆ ਸਨੇਚ ਕਰ ਲਿਆ ਗਿਆ ਤੇ ਮੇਰੇ ਤੇ ਚਾਕੂ ਨਾਲ ਜ਼ਰਾ ਲਾਲ ਹਮਰਾ ਕੀਤਾ ਗਿਆ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਵੈਰੀਫਾਈ ਕਰਨ ਲਈ ਐਸ ਐਚ ਓ ਸਾਹਿਬ ਇੱਕਦਮ ਆਪ ਬਾਹਰ ਨਿਕਲੇ ਬਾਹਰ ਨਿਕਲ ਕੇ ਵੈਰੀਫਾਈ ਕੀਤਾ ਤੇ ਪਤਾ ਇਹ ਚੱਲਿਆ ਕਿ ਇਹ ਬੰਦਾ 2 ਲੱਖ ਦਾ ਕਰਜ਼ਾਈ ਹੈ। ਇਨੂੰ ਇੱਕ 골ਡਨ ਚਾਂਸ ਲੱਗਿਆ ਵੀ ਮੇਰੇ ਹੱਥ 'ਚ 4 ਲੱਖ ਰੁਪਏ ਹੈਗਾ ਤਾਂ ਇਹਨੇ ਇੱਕ ਝੂਠੀ ਕੰਪਲੇਂਟ ਪੁਲਿਸ ਨੂੰ ਪ੍ਰੋਵਾਈਡ ਕੀਤੀ ਕਿ ਮੇਰੇ ਨਾਲ ਐ ਖੋਹ ਹੋ ਗਈ ਜਦੋਂ ਕਿ ਇਹਦੇ ਆਪ ਦੇ ਮਨ ਦੇ ਵਿੱਚ ਜਿਹੜੀ ਹੈ ਠੱਗੀ ਜਾਂ ਚੀਟ ਕਰਨ ਦੀ ਮਨਛਾ ਸੀਗੀ ਇਹ ਨਾਲ ਦੀ ਨਾਲ ਐਸ ਐਚਓ ਸਾਹਿਬ ਵੱਲੋਂ ਇਹ ਮਾਮਲਾ ਡੀ ਐਸ ਪੀ ਸਾਹਿਬ ਦੇ ਮੇਰੇ ਤੇ ਸਾਡੇ ਐਸ ਐਸ ਪੀ ਸਾਹਿਬ ਵਰਨ ਸ਼ਰਮਾ ਸਰ ਦੇ ਧਿਆਨ 'ਚ ਲਿਆਂਦਾ ਗਿਆ ਔਰ ਇਸ ਬੰਦੇ ਦੀ ਜਦੋਂ ਥੋਰੋਲੀ ਪੁੱਛਗਿੱਛ ਕੀਤੀ ਤੇ ਇਹ ਗੱਲ ਡਿਸਕਲੋਜ਼ ਹੋ ਗਈ ਕਿ ਇਸ ਬੰਦੇ ਨੇ ਆਪ ਹੀ ਕੀਤਾ ਇਸ ਕਰਕੇ ਇਹ ਬੰਦਾ ਅਰੈਸਟ ਕਰ ਲਿਆ ਗਿਆ ਇਹਦੇ ਦੇ ਮਕਦਮਾ ਦੇ ਦਿੱਤਾ ਗਿਆ 217 ਤੇ 240 ਬੀ ਐਨ ਐਸ ਟੂ ਮਿਸਲੀਡ ਟੂ ਕਨਸੀਲ ਦਾ ਫੈਕਟਸ ਫਰੋਮ ਦਾ ਪੁਲਿਸ ਤੇ ਉਹਦੇ ਬਾਅਦ ਇਸ ਬੰਦੇ ਦੀ ਨਿਸ਼ਾਨਦੇਹੀ ਦੇ ਉੱਤੋਂ ਫਿਰ ਜਿਹੜੇ ਪੈਸੇ ਰਿਕਵਰ ਕਰ ਲਏ ਗਏ ਤਾਂ ਅੱਜ ਇਹਦਾ ਰਿਸ਼ਤੇਦਾਰ ਜਿੱਦ ਜਿੱਜੇ ਤੋਂ ਲੈ ਕੇ ਆਏ ਸੀ ਜਿੱਜੇ ਤੋਂ ਲੈ ਕੇ ਜੀ ਕਿੱਥੋਂ ਆ ਰਹਿਣਾ ਲਾਇਸੈਂਸ ਇਹ ਬੰਦਾ ਦੇਖੋ ਹਮੇ ਤਾਂ ਜੁਝਾਰ ਨਗਰ ਦਾ ਰਹਿਣ ਵਾਲਾ ਪਟਿਆਲੇ ਦਾ ਮੈਂ ਅੱਜ ਦੀ ਪ੍ਰੈਸ ਕਾਨਫਰੈਂਸ ਦਾ ਮਤਲਬ ਇਹ ਹੈ ਕਿ ਜਿਹੜਾ ਝੂਠੀਆਂ ਇਨਫੋਰਮੇਸ਼ਨਸ ਦੇ ਕੇ ਔਰ ਸੋਸ਼ਲ ਮੀਡੀਆ ਤੇ ਮਲਟੀਪਲ ਚੀਜ਼ਾਂ ਵਾਇਰਲ ਕਰਦੇ ਨੇ ਤਾਂ ਹੁਣ ਪਹਿਲਾਂ ਪੁਲਿਸ ਇਦਾਂ ਦੇ ਐਕਸ਼ਨ ਨਹੀਂ ਲੈਂਦੀ ਸੀ ਬਟ ਅਸੀਂ ਹੁਣ ਤੁਹਾਡੇ ਸਾਹਮਣੇ ਬੜਾ ਕਲੀਅਰ ਤੇ ਕ੍ਰਿਸਪ ਦੱਸਦੇ ਆ ਕਿ ਜੇ ਕੋਈ ਚੀਜ਼ ਝੂਠੇ ਜਾਂ ਮਿਸਲੀਡ ਲੀਡ ਕਰਨ ਵਾਲੇ ਫੈਕਟਸ ਹੋਏ ਤਾਂ ਉਸ ਬੰਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਇਹ ਤਾਂ ਐਸਐਚਓ ਸਾਹਿਬ ਨੇ ਵਿਦਨ 2-3 ਘੰਟਿਆਂ ਦੇ ਸਾਰਾ ਮਾਮਲਾ ਕਰੈਕ ਕਰਕੇ ਔਰ ਆਪਾਂ ਲੀਗਲੀ ਕਾਰਵਾਈ ਵੀ ਕਰਤੀ। ਇਸੇ ਤਰ੍ਹਾਂ ਕੱਲ ਟ੍ਰਿਪੜੀ ਦੀ ਵੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਤੁਸੀਂ ਦੇਖੀ ਐ। ਕਿੱਕ ਲੜਕਾ ਲੜਕੀ ਆਂਦੇ ਨੇ ਇੱਕ ਸ਼ਾਪ ਚੋਂ ਪੈਸੇ ਲੈ ਜਾਂਦੇ ਨੇ ਤਾਂ ਉਹ ਕੇਸ ਵੀ ਵਿਦਨ ਫਿਊ ਆਰਸ ਟ੍ਰੇਸ ਕਰ ਲਿਆ ਗਿਆ। ਉਹਦੇ ਵਿੱਚ ਫੈਕਟ ਸੇ ਨੇ ਕਿ ਓਨਰ ਨੇ ਅੱਗੋਂ ਖੋਲੀ ਦੁਕਾਨ ਵਧਾ ਲਈ। ਜਦੋਂ ਖੋਲ ਲਈ ਦੁਕਾਨ ਇੱਕ ਕਰੀ ਉਦੋਂ ਬਾਅਦ ਆਰਾਮ ਨਾ ਤੋਂ ਪੂਰਿਆਂ ਗਰਮੀ ਦੇ ਹੋਣ ਕਰਕੇ ਆਪ ਪਿੱਛੇ ਚਲਾ ਗਿਆ। ਔਰ ਉਹਨੂੰ ਬਿਲਕੁਲ ਖੁੱਲੀ ਛੱਡ ਗਿਆ ਉੱਥੇ। ਫਿਰ ਜਦੋਂ ਸਾਡੇ ਐਫਰਟਸ ਕੀਤੇ ਤਾਂ ਉਹ ਮੁੰਡਾ ਕੁੜੀ ਵੀ ਫੜੇ ਗਏ ਜਿਹੜੇ ਪੈਸੇ ਉਥੋਂ ਕਹੇ ਉਹ ਬਰਬੰਦ ਵੀ ਹੋ ਗਏ ਤਾਂ ਤੁਹਾਡੇ ਮਾਵਾ ਦੇ ਮਾਧਿਅਮ ਨਾਲ ਮੈਂ ਕਹਿਣਾ ਕੀ ਅਸੀਂ ਮੰਨਦੇ ਹਾਂ ਵੀ ਗਰਮੀ ਦਾ ਟਾਈਮ ਹੈ ਔਰ ਹਰ ਬੰਦੇ ਨੂੰ ਬਟ ਉਦੋਂ ਆਪਦੀ ਚੀਜ਼ ਨੂੰ ਸਿਕਿਉਰ ਤੇ ਲੌਕ ਕਰਕੇ ਜਾਣ ਐ ਓਪਨ ਨਾ ਛੱਡ ਕੇ ਜਾਣ ਤਾਂ ਜੋ ਹਰ ਰਾਹੀਰ ਦਾ ਜਾਂਦੇ ਜਾਂਦੇ ਦਾ ਵੀ ਮਨ ਕਰ ਜੇ ਕਿ ਮੈਂ ਕੋਈ ਚੀਜ਼ ਇੱਥੋਂ ਚੱਕ ਲਾਂ ਸਰ ਇਹ ਕਿੰਨੀ ਅਮਾਉਂਟ ਸੀ ਕਿ ਇਹ ਕਿੱਥੇ ਰੱਖ ਕੇ ਆਇਆ ਸੀਗਾ ਦੱਸ ਸਰ ਇਹ ਨਾ 4 ਲੱਖ ਰੁਪਏ ਜਿਹੜੇ ਆ ਪਏ ਨੇ ਆਪਣੇ ਕੋਲ ਤੇ ਸਾਰੇ ਦੇ ਸਾਰੇ ਰਿਕਵਰ ਹੋ ਗਏ ਨੇ ਜਿਵੇਂ ਇਹਨਾਂ ਨੂੰ ਨਿਸ਼ਾਨਦੇਹੀ ਦੀ ਪਤਾ ਲੱਗੀ ਐਸ ਜਿਹੜੀ ਆਪਣਾ ਇਹ ਦਾ ਦੀਪਕ ਉਹਦੇ ਘਰੇ ਆਇਆ ਸੀ ਇਹ ਕਹਿ ਕੇ ਮੈਂ ਵਿਆਦੀ ਚੱਕੀ ਆ ਤੇ ਤੂੰ ਮੈਨੂੰ ਸ਼ਾਮਿਲ ਦੇ ਦੇ ਅੱਛਾ ਉਹਦੇ ਘਰ ਉਹਦੀ ਪਰ ਸਰੇ ਸਤੇ ਕੋਈ ਹੋਰ ਵੀ ਕ੍ਰਿਮੀਨਲ ਨਹੀਂ ਹੈ ਨਹੀ ਕਿ ਇਨਵੋਲਵਮੈਂਟ ਇਦਾਂ ਕੋਈ ਕੋਈ ਉਸਾਰਦੀ ਵੀ ਇਨਵੋਲਵਮੈਂਟ ਨਹੀਂ ਜਾਂ ਦੋਸਤੀ ਵੀ ਇਨਵੋਲਵਮੈਂਟ ਨਹੀਂ ਇਹ ਸੱਲੇ ਤਾਂ ਇਹੀ ਇਹਦੇ ਤੇ ਕਰਜ਼ਾ ਸੀ ਜੀ 2.5 ਲੱਖ ਦਾ ਤੇ ਉਹਦੇ ਸਿਲਸਿਲੇ ਚ ਨੇ ਫਿਰ ਕੱਦੇ ਨਹੀਂ ਸਾਰੀ ਗੱਲਾਂ ਦਾ ਪਲੈਨ ਸੀ ਇਹ ਸਾਰਾ ਬਿਲਕੁਲ ਜਿਵੇਂ ਇਹਦੇ ਹੱਥ ਚ ਸੰਡੂ ਦੇ 4 ਲੱਖ ਰੁਪਏ ਆਏ ਇਹਦੇ ਦਿਮਾਗ 'ਚ ਆਪਣਾ ਜਿਹੜਾ ਕਰਜ਼ਾ ਜਿਹੜਾ ਲਿਆ ਸੀ ਉਹ ਲਾਂਡਾ ਪ੍ਰੋਗਰਾਮ ਚੱਲ ਪਿਆ ਔਰ ਇਹਨੇ ਸੋਚਿਆ ਵੀ ਮੈਂ ਜਾ ਕੇ ਫੈਕਟਸ ਦੱਸਾਂਗਾ ਮਿਸ ਗ੍ਰੀਡ ਕਰਕੇ ਤੇ ਮੇਰੀ ਗੱਲ ਮੰਨ ਲਈ ਜਾਊਗੀ ਪਰ ਜਦੋਂ ਕ੍ਰਾਸ ਚੈੱਕ ਕੀਤਾ ਤੇ ਆ ਚੀਜ਼ ਸਾਹਮਣੇ ਆ ਗਈ। ਸਰ ਇਹ ਕਿੰਨੀ ਦੇਰ ਦੇ ਵਿੱਚ ਇਹ ਮਸਲਾ ਹੱਲ ਹੋਇਆ? ਸਰ ਇਹ ਤੁਸੀਂ ਮਨੋਵਿਦਨ 3 ਆਵਰਸ ਦੇ ਸਾਰੀ ਚੀਜ਼ ਬਿਲਕੁਲ ਕ੍ਰਿਸਟਲ ਕਲੀਅਰ ਹੋ ਗਈ ਸੀ ਵੀ ਕੋਈ ਖੋਜ ਜਾਂਦਾ ਦੀ ਵਾਰਦਾਤ ਨਹੀਂ ਹੋਈ। ਨਾ ਕੋਈ ਚਾਕੂ ਬਾਜੀ ਹੋਈ ਹੈ ਸਿੰਪਲ ਇਸ ਬੰਦੇ ਨੇ ਆਪ ਹੀ ਸੈਲਫ ਇਨਫਲिक्ट ਕੀਤਾ ਔਰ ਆ ਸਾਰੀ ਜਿਹੜੇ ਪੈਸੇ ਨੇ ਇਹਨੇ ਆਪਣੇ ਦੋਸਤ ਕੋਲ ਰੱਖੇ ਹੋਏ ਨੇ। ਠੀਕ ਹੈ ਸਰ ਸਰਸ ਅਸੀਂ ਪੀਸੀਆਰ ਕਿਉਂਕਿ ਅਪਰੈਜ਼ੈਂਸ ਆਫ ਫੋਰਸ ਹਮੇਸ਼ਾ ਪਬਲਿਕ ਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਦਿੰਦੀ ਹੈ ਇਸੇ ਕਰਕੇ ਪੀਸੀਆਰਸ ਸਰ ਜਿਹੜੀਆਂ ਕੀਆ ਗੱਡੀਆਂ ਖੜੀਆਂ ਨੇ ਟਵੇਰਾ ਇਹਨਾਂ ਨੂੰ ਵੀ ਅਸੀਂ ਦੁਆਰਾ ਕਿੱਥੇ ਕਿੱਥੇ ਸਟੇਸ਼ਨਸ ਹੋਣੀਆਂ ਚਾਹੀਦੀਆਂ ਨੇ ਇਹਨਾਂ ਦੀ ਮੈਨਪਾਵਰ ਨੂੰ ਆਡਿਟ ਕੀਤਾ ਜਾ ਰਿਹਾ ਰੈਂਡਮ ਨਾਕਾਸ ਜਿਹੜੇ ਨੇ ਉਹ ਲੱਗ ਰਹੇ ਨੇ ਜਿਵੇਂ ਤੁਸੀਂ ਦੱਸਿਆ ਕਿ ਪਿੱਛੇ ਜੇ ਕਾਫੀ ਚੀਜ਼ਾਂ ਔਰ ਕਈ ਕਾਫੀ ਤਰ੍ਹਾਂ ਦੀਆਂ ਵਿਜ਼ਿਟਸ ਰਹੀਆਂ ਕਾਫੀ ਤਰ੍ਹਾਂ ਦੀਆਂ ਲੌਅ ਐਂਡ ਆਰਡਰ ਸਿਚੁਏਸ਼ਨਸ ਰਹੀਆਂ ਤਾਂ ਤੁਸੀਂ ਅੱਜ ਸ਼ਾਮ ਤੋਂ ਇਹਦਾ ਇੰਪੈਕਟ ਦੇਖ ਲੋਗੇ